ਕਸ਼ਮੀਰ ਨੂੰ ਜਿੱਤਣ ਤੋਂ ਬਾਅਦ ਸਿੱਖ ਰਾਜ ਦੀ ਸਰਹੱਦ ਤਿੱਬਤ ਨਾਲ ਜਾ ਲੱਗੀ, ਜੋ ਇੱਕ ਵੱਡਾ ਵਪਾਰਕ ਕੇਂਦਰ ਸੀ। ਇਸ ਜਿੱਤ ਨਾਲ ਜਿੱਥੇ ਸਿੱਖ ਰਾਜ ਦਾ ਵਿਸਥਾਰ ਹੋਇਆ, ਉੱਥੇ ਹੀ ਸਰਕਾਰੀ ਖਜ਼ਾਨਾ ਵੀ ਭਰਪੂਰ ਹੋਇਆ। 1819 ਤੋਂ 1846 ਈਸਵੀ ਤੱਕ ਲਗਭਗ 27 ਸਾਲਾਂ ਤੱਕ ਕਸ਼ਮੀਰ ਦਾ ਇਲਾਕਾ ਸਿੱਖ ਰਾਜ ਦਾ ਹਿੱਸਾ ਰਿਹਾ। 1846 ਵਿੱਚ ਅੰਗਰੇਜ਼ਾਂ ਨਾਲ ਹੋਈ ਪਹਿਲੀ ਜੰਗ ਹਾਰਨ ਤੋਂ ਬਾਅਦ ਇਹ ਇਲਾਕਾ ਸਿੱਖਾਂ ਦੇ ਹੱਥੋਂ ਨਿਕਲ ਗਿਆ। ਬਾਅਦ ਵਿੱਚ ਕਸ਼ਮੀਰ ਤੇ ਡੋਗਰਿਆਂ ਦੀ ਹਕੂਮਤ ਸ਼ੁਰੂ ਹੋ ਗਈ ਤੇ ਡੋਗਰਾ ਗੁਲਾਬ ਸਿੰਘ ਪਹਿਲਾ ਆਜ਼ਾਦ ਰਾਜਾ ਬਣਿਆ। ਡੋਗਰਿਆਂ ਦਾ ਰਾਜ ਭਾਰਤ ਦੇ ਅੰਗਰੇਜ਼ਾਂ ਤੋਂ ਆਜ਼ਾਦ ਹੋਣ ਤੱਕ ਕਾਇਮ ਰਿਹਾ ਤੇ ਬਾਅਦ ਵਿੱਚ ਕਸ਼ਮੀਰ ਨੂੰ ਹਿੰਦ ਵਿੱਚ ਮਿਲਾ ਲਿਆ ਗਿਆ। ਜੇਕਰ ਮਹਾਰਾਜਾ ਰਣਜੀਤ ਸਿੰਘ ਕਸ਼ਮੀਰ ਨੂੰ ਜਿੱਤ ਕੇ ਸਿੱਖ ਰਾਜ ਵਿੱਚ ਨਾ ਮਿਲਾਉਂਦਾ ਤਾਂ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਧਰਤੀ ਦਾ ਸਵਰਗ ਕਿਹਾ ਜਾਣ ਵਾਲਾ ਇਹ ਇਲਾਕਾ ਅੱਜ ਵੀ ਅਫਗਾਨਿਸਤਾਨ ਦਾ ਹਿੱਸਾ ਹੁੰਦਾ। ਮਹਾਰਾਜਾ ਰਣਜੀਤ ਸਿੰਘ ਤੋਂ ਪਹਿਲਾਂ 500 ਸਾਲਾਂ ਤੱਕ ਕਿਸੇ ਵੀ ਰਾਜੇ ਦੀ ਹਿੰਮਤ ਨਹੀਂ ਸੀ ਪਈ ਕਿ ਉਹ ਅਫਗਾਨਾਂ ਦੇ ਪੰਜੇ ਚੋਂ ਕਸ਼ਮੀਰ ਨੂੰ ਕੱਢ ਸਕੇ। ਉਹ ਮਹਾਰਾਜਾ ਰਣਜੀਤ ਸਿੰਘ ਹੀ ਸੀ ਜਿਸ ਨੇ ਕਸ਼ਮੀਰ ਨੂੰ ਵਿਦੇਸ਼ੀ ਧਾੜਵੀਆਂ ਦੇ ਹੱਥੋਂ ਖੋਹ ਕੇ ਮੁੜ ਭਾਰਤੀ ਰਾਜਿਆਂ ਦੇ ਕਬਜ਼ੇ ਵਿੱਚ